ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ Facebook page ਤੇ। ਜਿਸ ਕਿਸੇ ਵੀਰ ਨੇ ਆਪਣੇ ਚੈਨਲ ਨੂੰ ਫੋਲੋ ਨਹੀਂ ਕੀਤਾ, ਪੇਜ ਨੂੰ, Instagram ਨੂੰ, Facebook ਨੂੰ ਫੋਲੋ ਕਰ ਲਓ ਤਾਂ ਕਿ ਨਵੀਂ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਅੱਜ ਦੀ ਜੋ ਵੀਡੀਓ ਕਿਸਾਨ ਵੀਰੋ ਬਣਾਉਣ ਲੱਗੇ ਆਪਾਂ ਪਿੰਡ ਬੀੜ ਰੌਕਿਆਂ ਦੇ ਵਿੱਚ ਬਾਈ ਬਲਜੀਤ ਦੇ ਘਰੇ ਬਣਾਉਣ ਲੱਗੇ ਆ। ਬਾਈ ਦੇ ਘਰੇ ਦੋ ਤਿੰਨ ਡੰਗਰਾਂ ਦੀ ਡਿਟੇਲ ਤੁਹਾਨੂੰ ਬਾਈ ਤੋਂ ਪੁਛਾਉਣੇ ਆ। ਇਹ ਪਸ਼ੂ ਕਾਫੀ ਟਾਈਮ ਦੇ ਰਿਪੀਟਰ ਸੀ, ਆਈਡੀਆ ਸਾਲ ਡੇਢ ਸਾਲ ਤੋਂ ਗੱਭਣ ਨਹੀਂ ਰਹਿ ਰਹੇ ਸੀ। ਬਾਈ ਪੂਰਾ ਅੱਕ ਚੁੱਕਿਆ ਸੀ। ਬਾਈ ਦਾ ਸੰਪਰਕ YouTube channel ਰਾਹੀਂ ਆਪਣੇ ਨਾਲ ਹੋਇਆ ਸੀ ਤੇ ਬਾਕੀ ਤੁਹਾਨੂੰ ਬਾਈ ਤੋਂ ਪੁਛਾਉਣੇ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣੇ ਪਸ਼ੂਆਂ ਦੀ ਡਿਟੇਲ ਦੱਸਿਓ ਤੇ ਜਿਹੜੀ ਆਪਾਂ ਅੱਜ ਵੈੜ ਦੀ ਬੀੜੀ ਕੀਤੀ ਆ ਇਹਦੇ ਬਾਰੇ ਵੀ ਦੱਸਿਓ।
ਇਹ ਆਇਆ ਜੀ, ਜਿਹੜੀ ਅੱਜ ਕਰੇ ਨੂੰ ਹੋ ਗਿਆ 1.5-2 ਸਾਲ ਨੂੰ ਹੀ ਹੋ ਗਿਆ ਕੰਮ ਜੀ ਇਹਦਾ ਵੀ।
ਹਾਂਜੀ।
ਤੇ ਜਾਣੀ ਪਸ਼ੂ ਦਾ ਤਿਆਰੀ ਖਾਲੀ ਸੀ ਜਦੋਂ ਮੈਂ ਤੁਹਾਡੇ ਨਾਲ ਸੰਪਰਕ ਹੋਇਆ।
ਹਾਂਜੀ।
ਹੁਣ ਅੱਜ ਤੀਜਾ ਪਸ਼ੂ ਜਾਣੀ ਆਪਾਂ ਚੈੱਕ ਕਰਾਇਆ, ਹਾਂ ਗੱਭਣ ਆ, ਬਹੁਤ ਖੁਸ਼ੀ ਆ।
ਗੱਭਣ ਚੈੱਕ ਕਰੋ। ਹਾਂਜੀ। ਹਾਂਜੀ।
ਤੇ ਚੌਥੀ ਦੀ ਆਪਾਂ ਦਵਾਈ ਕਰਾਈ ਆ।
ਠੀਕ ਹੈ ਜੀ।
ਤੇ ਜਾਣੀ ਵਧੀਆ ਮਨ ਖੁਸ਼ ਹੈ ਜੀ, ਪੂਰਾ ਵਧੀਆ ਜੀ।
ਇਹਦੀ ਡਿਟੇਲ ਦੱਸਿਓ ਮਾੜੀ ਜੀ।
ਇਹ ਵੀ ਆਏ ਸੀ, ਹੋ ਗਿਆ ਨੂੰ ਸਾਲ ਡੇਢ ਸਾਲ ਨੂੰ ਹੋ ਗਿਆ ਟੀਕੇ ਧਰਾਉਂਦੇ ਨੂੰ ਮੈਨੂੰ।
ਹਾਂਜੀ।
ਜਾਣੀ ਦੋ ਦਾ ਪਹਿਲਾਂ ਤੁਹਾਡੇ ਤੋਂ ਪਹਿਲਾਂ ਆ ਕਰਾਇਆ ਸੀ ਆਪਾਂ ਟ੍ਰੀਟਮੈਂਟ, ਤੀਜੀ ਦਾ ਆ ਕਰਾਇਆ, ਇਹ ਵੀ ਪਹਿਲੇ ਟੀਕੇ ਚੈੱਕ ਪਾਸ ਹੈ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਚੌਥੀ ਦੇ ਹੁਣ ਆਪਾਂ ਦਵਾਈ ਸੋਥੋਂ ਧਰਾ ਲਈ।
ਪਹਿਲਾਂ ਤੁਸੀਂ ਆਫ ਕੈਮਰੇ 'ਚ ਦੱਸ ਰਹੇ ਸੀ ਵੀ ਇਹ ਤੋਂ ਅੱਕ ਚੁੱਕੇ ਸੀਗੇ ਅਸੀਂ।
ਆਏ ਹੁਣ ਬਾਹਰ ਤੇ ਗਊਸ਼ਾਲਾ ਫਿਰ ਛੱਡਣੀ ਹੀ ਪੈਣੀ ਸੀ, ਉਹ ਜੋ ਮਨ ਤੱਕਿਆ ਪਿਆ ਸੀਗਾ, ਹਾਂ ਰਹਿੰਦੀ ਨਹੀਂ ਸੀ।
ਹਾਂਜੀ। ਅੱਜ ਜਦੋਂ ਰਹਿੰਦੀ ਨਹੀਂ ਸੀ, ਹੈ ਨਾ ਜੀ?
ਤਾਂ ਜਦੋਂ ਦਾ ਤੁਹਾਡੇ ਨਾਲ ਸੰਪਰਕ ਹੋਇਆ, ਤਿੰਨ ਪਸ਼ੂ ਆਪਣੇ ਗੱਭਣ ਆ, ਚੌਥੇ ਦਾ ਆਪਾਂ ਹਾਂ ਸੋਥੋਂ ਕੋਲ।
ਹਾਂਜੀ। ਉਹਦਾ ਆਪਾਂ ਟ੍ਰੀਟਮੈਂਟ ਕਰਨ ਲੱਗੇ।
ਹਾਂਜੀ ਹਾਂਜੀ, ਯਾਨੀ ਪੂਰਾ ਹੀ ਮਨ ਖੁਸ਼ ਹੈ ਜੀ।
ਹਾਂਜੀ। ਅੱਜ ਤੁਹਾਡਾ ਮਨ ਖੁਸ਼ ਹੈ ਪੂਰਾ?
ਮੈਂ ਨਾ ਜੀ ਪੂਰਾ।
ਤੁਸੀਂ ਦੂਜੇ ਜਿਹੜੇ ਕਿਸਾਨ ਵੀਰ ਆਪਣੀ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਮੈਂ ਤਾਂ ਨਾ ਜੀ ਜਿਹੜਾ ਵੀ ਮੈਨੂੰ ਕੋਈ ਵੀ ਹੋਰ ਵੀ ਮਿਲਦਾ, ਮੈਂ ਤਾਂ ਉਦੋਂ ਹੀ ਤੁਹਾਡਾ ਨੰਬਰ ਮੂਹਰੇ ਰੱਖ ਦਿੰਦਾ।
ਹਾਂਜੀ। ਹਾਂਜੀ, ਨਹੀਂ ਚਲੋ ਉਹਦਾ ਗੁਰੂ ਮਹਾਰਾਜ ਕਰਦੇ ਕਿਰਪਾ।
ਹਾਂਜੀ, ਵੀ ਆਏ ਆ ਆਪਾਂ ਦੇਖ ਲਿਆ ਜੀ।
ਵੀ ਜਿਹੜਾ ਵੀਰ ਭਰਾ ਪਸ਼ੂ ਛੱਡਦਾ ਜਾਂ ਕੱਟਿਆਂ ਨੂੰ ਝੋਟੀਆਂ ਵੇਚਦਾ, ਵੀ ਉਹ ਵੇਚੋ ਨਾ, ਵੀ ਉਹਨਾਂ ਦਾ ਹੱਲ ਹੈਗਾ।
ਨਹੀਂ ਨਹੀਂ, ਨਾ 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 ਜੀ। ਮੈਂ ਇੱਕ ਉਦੋਂ ਤੁਹਾਨੂੰ ਜਾਣਦਾ ਨਹੀਂ, ਇਦੋਂ ਪਹਿਲਾਂ ਇੱਕ ਮੈਂ ਫੜਾਈ ਆ ਫ੍ਰੀ ਗਾਂ ਫੜਾਈ ਜੀ, ਜਾਣੀ ਇੰਨਾ ਮਨ ਉਹ ਤੇ ਖੁਸ਼ ਸੀ, ਦੁੱਧ ਨੂੰ ਪੂਰੀ ਵਧੀਆ ਹੀ ਗਾਂ, ਜੋ ਤੁਹਾਡੇ ਨਾਲ ਸੰਪਰਕ ਹੀ ਹੈ ਨਹੀਂ ਸੀ ਆਪਣਾ ਉਦੋਂ, ਤੇ ਜਾਣੀ ਮੈਨੂੰ ਉਵੇਂ ਫੜਾਉਣੀ ਪਈ।
ਠੀਕ ਹੈ ਜੀ। ਹਾਂਜੀ। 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 ਬਿਲਕੁਲ, ਜਦੋਂ ਪਸ਼ੂ ਰਹਿੰਦਾ ਨਹੀਂ ਫੜਾਉਣਾ ਪੈਂਦਾ।
ਹਾਂਜੀ ਹਾਂਜੀ, ਤੇ ਆ ਝੋਟੀ ਜੀ ਇਹ ਵੇਖ ਲਓ, ਆ ਕੱਟੀ ਇਹਦੀ ਸਾਲ ਦੀ ਹੋ ਗਈ, ਇਹ ਸੋਥੋਂ ਇਹ ਹਾਂ ਹੱਲ ਹੋਇਆ, ਜਾਣੀ ਪੂਰਾ ਹੀ ਵਧੀਆ, ਜਾਣੀ ਕਿ ਜੀ ਆਪਣਾ ਮਨ ਪੂਰਾ ਖੁਸ਼ ਆ।
ਹਾਂਜੀ। ਹਾਂਜੀ। ਹਾਂਜੀ, ਹੱਲ ਹੋਇਆ ਇਹਦਾ। ਹਾਂਜੀ। ਚਲੋ ਵਧੀਆ ਜੀ, ਵਧੀਆ।
ਹਾਂਜੀ, ਆ ਵੀ ਮੈਂ ਤੁਹਾਤੋਂ ਚੈੱਕ ਕਰਾਉਣ ਤੋਂ ਪਹਿਲਾਂ ਮੈਂ ਮੁੰਡੇ ਨੂੰ ਕਹਿੰਦੇ, ਮੈਂ ਕਿਹਾ ਅੱਜ ਡਾਕਟਰ ਅਮਰੀਕ ਨੇ ਆਉਣਾ ਤੇ ਮਾੜਾ ਮਿੱਠਾ ਮੂੰਹ ਕਰਾਉਣ ਨੂੰ ਕੋਈ ਚੀਜ਼ ਲੈ ਆ।
ਹਾਂਜੀ ਕਿਸਾਨ ਵੀਰੋ। ਹਾਂਜੀ। ਚਲੋ ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਮੈਨੂੰ ਪਤਾ ਸੀ, ਮੈਂ ਕਿਹਾ ਤੁਹਾਤੋਂ ਚੈੱਕ ਕਰਾਇਆ ਇਹਦਾ ਟ੍ਰੀਟਮੈਂਟ ਤੇ ਚੈੱਕ ਪਾਸ ਹੋਈ ਜਾਣੀ ਹੈ।
ਹਾਂਜੀ, 100% ਗੱਭਣ ਹੀ ਨਿਕਲੂ।
ਹਾਂਜੀ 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 ਹਾਂ ਹਾਂਜੀ ਹਾਂਜੀ।
ਗੁਰੂ ਮਹਾਰਾਜ ਕਿਰਪਾ ਕਰਦਾ, ਜਦੋਂ ਆਪਾਂ ਮਿਹਨਤ ਕਰਦੇ ਹਾਂ ਨਾ ਤੇ ਪ੍ਰਮਾਤਮਾ ਫਲ ਜ਼ਰੂਰ ਦਿੰਦਾ। ਹਾਂਜੀ ਕਿਸਾਨ ਵੀਰੋ, ਇਸ ਤਰ੍ਹਾਂ ਦੀ ਵੀਡੀਓ ਸ਼ੇਅਰ ਕਰਿਆ ਕਰੋ ਤਾਂ ਕਿ ਜਿਹੜੇ ਵੀਰ ਭਰਾ ਪਸ਼ੂਆਂ ਤੋਂ ਅੱਕ ਕੇ ਛੱਡ ਰਹੇ ਆ ਜਾਂ ਕੱਟਿਆਂ ਨੂੰ ਵੇਚ ਰਹੇ ਆ। ਬਾਈ ਵੀ ਪੂਰਾ ਅੱਕ ਚੁੱਕਿਆ ਸੀ। ਬਾਈ ਬਲਜੀਤ ਦੇ ਬੀੜ ਰੌਕੇ ਪਿੰਡ ਦੇ ਵਿੱਚ ਬਾਰ ਦੇ ਬਿਲਕੁਲ ਸਾਹਮਣੇ ਗਊਸ਼ਾਲਾ। ਬਾਈ ਵੀ ਅੱਕ ਚੁੱਕਿਆ ਸੀ। ਜਿੱਦੇ ਫਸਟ ਦਿਨ ਆਇਆ, ਬਾਈ ਨੇ ਇਹ ਗੱਲ ਕਹਿਤੀ ਸੀ ਵੀ ਭਰਾ ਮੇਰਿਆ, ਜਦਾਂ ਗੱਭਣ ਹੁੰਦੀ ਆ ਤਾਂ ਕਰ ਦੇ, ਨਹੀਂ ਤਾਂ ਮੈਂ ਹਜ਼ਾਰ ਹਜ਼ਾਰ ਰੁਪਈਆ 2-2 ਹਜ਼ਾਰ ਦੇ ਕੇ ਗਊਸ਼ਾਲਾ ਛੱਡ ਦੇਣੀ ਆ। ਮੈਂ ਇਹਨਾਂ ਤੋਂ ਅੱਕ ਚੁੱਕਿਆ। ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਆਪਾਂ ਮਿਹਨਤ ਕੀਤੀ, ਚਾਰੇ ਪਸ਼ੂ ਬਈ ਤਿੰਨ ਪਸ਼ੂ ਗੱਭਣ ਚੈੱਕ ਪਾਸ ਹੋ ਗਏ, ਚੌਥੀ ਦਾ ਬਾਈ ਟ੍ਰੀਟਮੈਂਟ ਸ਼ੁਰੂ ਕੀਤਾ। ਇਸ ਤਰ੍ਹਾਂ ਦੀ ਵੀਡੀਓ ਸ਼ੇਅਰ ਕਰਿਓ ਤਾਂ ਕਿ ਕਿਸੇ ਹੋਰ ਵੀਰ ਭਰਾ ਦਾ ਭਲਾ ਹੋ ਸਕੇ। ਫਿਰ ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਸ਼ੇਅਰ ਕਰਨਾ ਵੀਰੇ ਆਪਣਾ ਕੁਝ ਨਹੀਂ ਘਟਦਾ। ਓਕੇ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਬਹੁਤ ਵਧੀਆ, ਮਨ ਪੂਰਾ ਖੁਸ਼ ਹੈ ਜੀ ਪੂਰਾ।
ਠੀਕ ਹੈ, ਓਕੇ, ਧੰਨਵਾਦ।
ਹਾਂਜੀ।